ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਗੁਰੂ ਨਾਨਕ ਦੇਵ ਜੀ ਦੇ 556ਵੇਂ ਗੁਰਪੁਰਬ ਦੀਆਂ। ਤੇ ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Positive Partap 'ਚ। ਤੇ ਅੱਜ ਗੱਲ ਕਰਾਂਗੇ ਜੱਗ ਨੂੰ ਹਨੇਰੇ 'ਚੋਂ ਕੱਢਣ ਵਾਲੇ ਪਹਿਲੇ ਸਿੱਖ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਜਿਨ੍ਹਾਂ ਨੇ ਸਾਨੂੰ ਉਹ ਜੀਣ ਦੇ ਤਰੀਕੇ ਸਿਖਾਏ ਜਿਹੜੇ ਸਾਡੀ ਜ਼ਿੰਦਗੀ ਦਾ ਸੁਧਾਰ ਕਰਨ ਲਈ ਬਹੁਤ ਜ਼ਰੂਰੀ ਨੇ। ਸੋ ਆਓ ਬਹੁਤਾ ਸਮਾਂ ਨਾ ਗਵਾਉਂਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੇ ਹਰ ਇੱਕ ਦਿਨ ਚੋਂ ਸਾਨੂੰ ਇੱਕ ਨਵੀਂ ਸਿੱਖਿਆ ਮਿਲਦੀ ਹੈ। ਪਰ ਅੱਜ ਇਸ ਵੀਡੀਓ 'ਚ ਮੈਂ ਗੱਲ ਕਰਨਾ ਚਾਹੂੰਗਾ ਗੁਰੂ ਨਾਨਕ ਦੇਵ ਜੀ ਦੀ ਬੁਨਿਆਦੀ ਸਿੱਖਿਆ ਦੀ। ਅੱਜ ਕੱਲ੍ਹ ਦੀ ਭੱਜ ਦੌੜ ਵਾਲੀ ਜ਼ਿੰਦਗੀ 'ਚ ਜਿੱਥੇ ਸਾਨੂੰ ਰੋਜ਼ ਨਵੇਂ ਸ਼ਬਦ ਸੁਣਨ ਨੂੰ ਮਿਲਦੇ ਨੇ, ਸਪਿਰਚੁਅਲਿਟੀ, ਮੈਨੀਫੈਸਟੇਸ਼ਨ ਤੇ ਹੋਰ ਵੀ ਅਨੇਕਾਂ ਸ਼ਬਦ, ਤੇ ਆਪਾਂ ਇਹਨਾਂ ਵਿੱਚ ਭੁੱਲ ਜਾਂਦੇ ਹਾਂ ਆਪਣੀ ਬੁਨਿਆਦ ਨੂੰ, ਜੋ ਬੇਸਿਕ ਗਿਆਨ ਜਾਂ ਕਰਮ ਸਾਨੂੰ ਸਿੱਖ ਧਰਮ ਨੇ ਸਿਖਾਏ ਨੇ। ਸੋ ਆਓ ਸ਼ੁਰੂ ਕਰਦੇ ਹਾਂ ਸ਼ੁਰੂ ਤੋਂ। ਨਾਮ ਜਪੋ। ਪਹਿਲੀ ਸਿੱਖਿਆ ਸੀ ਨਾਮ ਜਪਣਾ, ਆਪਣੇ ਦਿਨ ਵਿੱਚੋਂ ਰੱਬ ਲਈ ਟਾਈਮ ਕੱਢਣਾ, ਜਿਹਦੇ ਨਾਲ ਸਾਡਾ ਦਿਨ ਵਧੀਆ ਬਤੀਤ ਹੋਵੇ। ਮਨ ਦੀ ਸ਼ਾਂਤੀ ਹਮੇਸ਼ਾ ਰੱਬ ਦੇ ਨਾਮ ਨਾਲ ਹੀ ਮਿਲਦੀ ਹੈ। ਕਈ ਲੋਕ ਖੂਬ ਸਾਰਾ ਪੈਸਾ ਤਾਂ ਕਮਾ ਲੈਂਦੇ ਨੇ, ਪਰ ਉਹਨਾਂ ਨੂੰ ਸ਼ਾਂਤੀ ਨਹੀਂ ਮਿਲਦੀ, ਤੇ ਕਈ ਸਾਧੂ ਸੰਤ ਝੁੱਗੀਆਂ 'ਚ ਰਹਿ ਕੇ ਵੀ ਆਨੰਦ ਮਾਣਦੇ ਨੇ। ਇਹ ਸਭ ਨਾਮ ਦੀ ਸ਼ਕਤੀ ਨਾਲ ਹੀ ਸੰਭਵ ਹੈ। ਜਿਹੜੀ ਸ਼ਾਂਤੀ, ਪੀਸ ਆਫ ਮਾਈਂਡ ਸਾਨੂੰ ਨਾਮ 'ਚ ਮਿਲਦੀ ਹੈ, ਉਹ ਹੋਰ ਕਿਤੇ ਨਹੀਂ ਮਿਲਦੀ। ਕਿਰਤ ਕਰੋ। ਗੁਰੂ ਨਾਨਕ ਦੇਵ ਜੀ ਨੇ ਸਾਨੂੰ ਇਹ ਵੀ ਸਮਝਾਇਆ ਕਿ ਕਿਰਤ ਕਰਨਾ, ਮਿਹਨਤ ਕਰਨਾ ਬਹੁਤ ਜ਼ਰੂਰੀ ਹੈ। ਸਾਨੂੰ ਕਿਸੇ ਉੱਤੇ ਉਮੀਦ ਲਾ ਕੇ ਨਹੀਂ ਬੈਠੇ ਰਹਿਣਾ ਚਾਹੀਦਾ ਤੇ ਸੱਚੀ ਸੁੱਚੀ ਕਮਾਈ ਕਰਕੇ ਹੀ ਆਪਣਾ ਜੀਵਨ ਚਲਾਉਣਾ ਚਾਹੀਦਾ ਹੈ। ਉਹਨਾਂ ਨੇ ਨਾਮ ਜਪਣਾ ਤੇ ਕਿਰਤ ਕਰਨਾ, ਇਹਨਾਂ ਦੋਵਾਂ ਨੂੰ ਇਕੱਠੇ ਕਰਨ ਦਾ ਹੁਕਮ ਦਿੱਤਾ ਹੈ। ਜੇ ਕੋਈ ਸਿਰਫ ਨਾਮ ਜਪਦਾ ਹੈ ਤੇ ਕੋਈ ਕੰਮ ਜਾਂ ਮਿਹਨਤ ਨਹੀਂ ਕਰਦਾ ਤੇ ਉਹ ਗਲਤ ਹੈ, ਤੇ ਉੱਦਾਂ ਹੀ ਜੇ ਕੋਈ ਕੰਮ ਕਰਦਾ ਹੈ ਤੇ ਨਾਮ ਨਹੀਂ ਜਪਦਾ, ਉਹ ਵੀ ਗਲਤ ਹੈ। ਉਹਨਾਂ ਨੇ ਖੁਦ ਹੱਥੀਂ ਮਿਹਨਤ ਕਰਕੇ ਸਾਨੂੰ ਪ੍ਰੇਰਣਾ ਦਿੱਤੀ, ਭਾਵੇਂ ਉਹ ਕੰਮ ਖੇਤੀ ਦਾ ਹੋਵੇ ਕਰਤਾਰਪੁਰ ਸਾਹਿਬ ਵਿੱਚ ਤੇ ਭਾਵੇਂ ਉਹ ਸੁਲਤਾਨਪੁਰ ਲੋਧੀ ਵਿੱਚ ਮੋਦੀ ਖਾਨਾ ਚਲਾਉਣਾ ਹੋਵੇ। ਗੁਰੂ ਨਾਨਕ ਦੇਵ ਜੀ ਦੀ ਤੀਜੀ ਸਿੱਖਿਆ ਸੀ ਵੰਡ ਕੇ ਛਕਣਾ ਜਾਂ ਲੋੜਵੰਦਾਂ ਦੀ ਮਦਦ ਕਰਨਾ, ਜਿਹਦੀ ਸਭ ਤੋਂ ਵੱਡੀ ਉਦਾਹਰਨ ਹੈ ਲੰਗਰ। ਉਦੋਂ ਤੋਂ ਲੈ ਕੇ ਹਜੇ ਤੱਕ ਗੁਰੂ ਘਰਾਂ ਦੇ ਵਿੱਚ ਲੰਗਰ ਵਰਤਾਏ ਜਾਂਦੇ ਨੇ ਤੇ ਉੱਥੋਂ ਲੰਗਰ ਛਕਣ ਲਈ ਨਾ ਤਾਂ ਤੁਹਾਡਾ ਸਿੱਖ ਹੋਣਾ ਜ਼ਰੂਰੀ ਹੈ ਤੇ ਨਾ ਹੀ ਪੰਜਾਬੀ। ਬਸ ਜ਼ਰੂਰੀ ਹੈ ਤੁਹਾਡਾ ਭੁੱਖ ਲੱਗਣਾ ਤੇ ਤੁਸੀਂ ਜਾ ਕੇ ਲੰਗਰ ਛਕ ਸਕਦੇ ਹੋ। ਤੇ ਵੰਡ ਛਕਣਾ ਸਿਰਫ ਕਿਸੇ ਨੂੰ ਲੰਗਰ ਛਕਾਉਣਾ ਨਹੀਂ ਹੈ। ਮਦਦ ਕਿਸੇ ਵੀ ਪ੍ਰਕਾਰ ਨਾਲ ਕੀਤੀ ਜਾ ਸਕਦੀ ਹੈ, ਚਾਹੇ ਉਹ ਫਾਈਨੈਂਸ਼ੀਅਲੀ ਹੋਵੇ, ਚਾਹੇ ਕਿਸੇ ਦੀ ਚੀਜ਼ ਦੀ ਲੋੜ ਪੂਰਤੀ ਕੀਤੀ ਜਾਵੇ। ਗੁਰੂ ਨਾਨਕ ਦੇਵ ਜੀ ਨੇ ਜਾਤ ਪਾਤ, ਭੇਦ ਭਾਵ ਚੋਂ ਨਿਕਲਣ ਦਾ ਹੁਕਮ ਦਿੱਤਾ ਸੀ ਤੇ ਬਿਨਾਂ ਕੁਝ ਦੇਖੇ ਹਰ ਲੋੜਵੰਦ ਦੀ ਮਦਦ ਕਰਨ ਦਾ ਵੀ। ਉਹਨਾਂ ਨੇ ਆਪਣੇ ਸਾਰੇ ਸਿੱਖਾਂ ਨੂੰ ਇਨਸਾਨੀਅਤ 'ਚ ਮੰਨਣਾ ਸਿਖਾਇਆ ਤੇ ਉਹਨਾਂ ਨੇ ਕਿਹਾ ਕਿ ਨਾ ਕੋਈ ਹਿੰਦੂ ਨਾ ਮੁਸਲਮਾਨ, ਕਿ ਅਸੀਂ ਸਾਰੇ ਇੱਕ ਹਾਂ। ਪਰ ਉਸ ਸਮੇਂ ਦੇ ਜਿਹੜੇ ਲੋਕ ਸੀ, ਉਹ ਇਹ ਸਮਝਣ 'ਚ ਅਸਮਰਥ ਸੀ। ਪਰ ਅਸਲੀ ਸਵਾਲ ਇਹ ਆ ਕਿ ਆਪਾਂ ਹੁਣ ਇਸ ਚੀਜ਼ ਨੂੰ ਸਮਝ ਰਹੇ ਹਾਂ ਜਾਂ ਨਹੀਂ।
ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਨੂੰ ਆਪਾਂ ਸਹੀ ਨਜ਼ਰੀਏ ਨਾਲ ਦੇਖ ਪਾ ਰਹੇ ਹਾਂ ਜਾਂ ਨਹੀਂ? ਜਿੱਥੇ ਅੱਜ ਕੱਲ੍ਹ ਕੁੜੀਆਂ ਦੇ ਹੱਕਾਂ ਦੀ ਗੱਲ ਹੁੰਦੀ ਹੈ, ਜਿੱਥੇ ਧੀਆਂ ਬਚਾਓ ਧੀਆਂ ਪੜ੍ਹਾਓ ਵਰਗੇ ਨਾਅਰੇ ਲਾਏ ਜਾਂਦੇ ਨੇ, ਉੱਥੇ ਗੁਰੂ ਨਾਨਕ ਦੇਵ ਜੀ ਨੇ 550 ਸਾਲ ਤੋਂ ਪਹਿਲਾਂ ਹੀ ਕੁੜੀਆਂ ਦੇ ਹੱਕਾਂ ਦੀ ਗੱਲ ਕਰ ਦਿੱਤੀ। ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ। ਕਿ ਉਹਨਾਂ ਔਰਤਾਂ ਨੂੰ ਕਿਉਂ ਮਾੜਾ ਆਖੀਏ ਜਿਨ੍ਹਾਂ ਦੀ ਕੁੱਖ ਚੋਂ ਰਾਜੇ ਵੀ ਜਨਮ ਲੈਂਦੇ ਨੇ। ਅੱਜ ਸਾਰੇ ਲੋਕ ਗੁਰੂ ਨਾਨਕ ਦੇਵ ਜੀ ਨੂੰ ਤਾਂ ਮੰਨਦੇ ਨੇ, ਪਰ ਕੀ ਆਪਾਂ ਗੁਰੂ ਨਾਨਕ ਦੇਵ ਜੀ ਦੀ ਗੱਲ ਮੰਨ ਰਹੇ ਹਾਂ? ਸੋ ਇਸ ਗੁਰਪੁਰਬ ਤੇ ਇਸ ਬਾਰੇ ਜ਼ਰੂਰ ਸੋਚਿਓ। ਮੈਂ ਤੁਹਾਨੂੰ ਫਿਰ ਮਿਲਾਂਗਾ ਅਗਲੀ ਵੀਡੀਓ ਦੇ ਵਿੱਚ। ਉਦੋਂ ਤੱਕ ਤਿੰਨ ਗੱਲਾਂ ਹਮੇਸ਼ਾ ਯਾਦ ਰੱਖਿਓ: ਨਾਮ ਜਪਣਾ, ਵੰਡ ਛਕਣਾ ਤੇ ਕਿਰਤ ਕਰਨਾ।